ਕੀ ਨਾਮ ਕੀ ਹੈ? ਨਾਮ ਕੀ ਹੈ?
ਹਾਂਜੀ, ਹਾਂਜੀ। ਇਹ 20-25 ਸਾਲ ਹੋ ਗਏ ਸੀਗੇ, ਸਰਕਾਰੀ ਜਗ੍ਹਾ ਤੇ ਕਬਜ਼ਾ ਸੀ, ਉਹ ਅਸੀਂ ਅੱਜ ਫ੍ਰੀ ਕਰਤਾ ਜੀ। ਸਰਕਾਰ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡਾ ਐਡਾ ਸਹਿਯੋਗ ਦਿੱਤਾ।
ਇਹ ਕਾਹਦੇ ਕਬਜ਼ੇ, ਕਾਹਦੇ ਕੀ ਖੋਖੇ ਕਾਹਦੇ ਸੀ ਤੁਹਾਡੇ? ਕੀ ਕੰਮ ਸੀਗਾ ਇੱਥੇ?
ਚਿਕਨ ਸ਼ਾਪ ਦੇ, ਨਗਰ ਕੌਂਸਲ ਚ।
ਨਹੀਂ, ਕੰਮ ਕੀ ਕਰਦੇ ਸੀ?
ਚਿਕਨ ਦਾ, ਚਿਕਨ ਦਾ, ਚਿਕਨ ਦਾ, ਚਿਕਨ ਦਾ।
ਚਿਕਨ ਦਾ। ਤੇ ਕੀ ਇਹ ਕੀ ਮਤਲਬ ਕਿ ਕਰ ਰਹੇ ਹੋ ਤੁਸੀਂ?
ਆਹੀ ਰੌਲਾ। ਉਰੇ ਹੋ ਜਾ।
ਕੀ ਕਾਰਵਾਈ ਹੋ ਰਹੀ ਹੈ, ਕੀ?
ਬਸ ਮੇਰੇ ਨਗਰ ਕੌਂਸਲ ਤੇ ਪ੍ਰਧਾਨ ਜੀ ਦੇ ਹੁਕਮ ਹੈ ਵੀ ਨਜਾਇਜ਼ ਕਬਜ਼ੇ ਹਟਾਏ ਜਾਣ।
ਅੱਛਾ ਜੀ।
ਨਹੀਂ, ਕੋਈ ਹਾਈ ਕੋਰਟ ਦਾ ਵੀ ਹੁਕਮ ਹੈ ਤੁਹਾਡੇ ਕੋਲ?
ਹਾਈ ਕੋਰਟ ਦਾ ਵੀ ਆਇਆ ਜੀ ਫੈਸਲਾ ਕੋਈ।
ਅੱਛਾ ਜੀ।
ਪਰ ਉਹਦੇ ਬਾਰੇ ਮੇਰੇ ਕੋਲ ਕੋਈ ਚਿੱਠੀ ਨਹੀਂ ਸੀਗੀ। ਪ੍ਰਧਾਨ ਜੀ ਦੇ ਹੁਕਮਾਂ ਤੇ ਜੀ, ਉਹਦੇ ਹੁਕਮਾਂ ਨਾਲ ਅਸੀਂ ਇਹ ਕਾਰਵਾਈ ਪਾਈ ਹੈ।
ਨਹੀਂ, ਇਕੱਲੇ ਖੋਖੇ ਹੀ ਚੱਕੋਗੇ ਕਿ ਹੋਰ ਵੀ ਜਿਹੜੇ ਸਾਰੇ?
ਨਜਾਇਜ਼ ਖੋਖੇ ਜਿਹੜੇ ਜੀ।
ਕਿੱਥੇ ਕਿੱਥੇ ਤੁਹਾਡਾ ਰਹੇਗਾ ਇਹ?
ਇਹ ਮਾਰਕੀਟ ਕਮੇਟੀ ਹੈ ਜਾਂ ਰੇਲਵੇ ਫਾਟਕ ਹੈ।
ਅੱਛਾ।
ਤੇ ਕਾਸੀ।
ਅੱਛਾ ਜੀ।
ਇਹਦੇ ਵਿੱਚ ਕਈ ਕਰਮਚਾਰੀਆਂ ਦੀ ਡਿਊਟੀ ਲਾਈ ਗਈ ਹੈ, ਸਰਕਾਰੀ ਮੁਲਾਜ਼ਮ ਵੀ ਨਾਲ ਹੈ।
ਇੱਕ ਇਹ ਵੀ
ਉਹਨਾਂ ਨੂੰ ਢਾਉਣ ਦਾ ਹੁਕਮ ਹੋਇਆ ਹੈਗਾ। ਹਾਂ, ਇਹਨਾਂ ਦਾ ਜਿਹੜਾ ਰੁਜ਼ਗਾਰ ਦਾ ਉਹ ਤਾਂ ਕੋਈ ਹੋਰ ਪ੍ਰਬੰਧ ਕਰ ਹੀ ਲੈਣਗੇ, ਪਰ ਸਕੂਲ ਦੇ ਨਾਲ ਜਿਹੜਾ ਇਹ ਜਗ੍ਹਾ ਖੁੱਲ੍ਹੀ ਹੋਣ ਦੇ ਨਾਲ ਅਸੀਂ ਕਮੇਟੀ ਪ੍ਰਧਾਨ ਸ੍ਰੀ ਵਿਪਨ ਕੁਮਾਰ ਗੋਇਲ ਜੀ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਵਧੀਆ ਉਪਰਾਲਾ ਹੈਗਾ। ਇਹਦੇ ਨਾਲ ਇੱਕ ਤਾਂ ਸੜਕ ਵੀ ਖੁੱਲ੍ਹੀ ਹੋ ਜਾਂਦੀ ਹੈਗੀ ਹੈ ਤੇ ਦੂਜਾ ਜਿਹੜਾ ਸਕੂਲ ਦਾ ਮਾਹੌਲ ਹੈ ਉਹ ਵੀ ਮਾੜਾ ਜਿਹਾ ਸਾਫ਼ ਸੁਥਰਾ ਬਣ ਜਾਂਦਾ ਹੈਗਾ। ਤੁਹਾਡਾ ਸਾਰਿਆਂ ਦਾ ਧੰਨਵਾਦ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਰਾਜੂ ਸਿੰਗਲਾ ਜੀ, ਕੰਪਿਊਟਰ ਟੀਚਰ ਦੀ ਪੋਸਟ ਤੇ ਮੈਂ ਸਕੂਲ ਦੇ ਵਿੱਚ।
ਅੱਛਾ ਜੀ।
ਤੇ ਇਹ ਕਾਫੀ ਵਾਰੀ ਸਾਡੇ ਵੱਲੋਂ ਡੀਸੀ ਸਾਹਿਬ ਨੂੰ ਵੀ ਅਸੀਂ ਲਿਖਤੀ ਵੀ ਭੇਜਿਆ, ਇਹਦੇ ਸੰਬੰਧ 'ਚ ਮੇਲ ਵੀ ਕੀਤੀਆਂ ਸੀ, ਕਿਉਂਕਿ ਸਾਨੂੰ ਵਾਰ-ਵਾਰ ਆਂਦਾ ਸੀ ਕਿ ਜਿਹੜੇ ਮਤਲਬ ਸਕੂਲ ਦੀ ਹਦੂਦ ਦੇ ਵਿੱਚ ਕੋਈ ਵੀ ਖੋਖੇ ਵਗੈਰਾ ਜਾਂ ਮਤਲਬ ਜਿੱਥੇ ਮਤਲਬ ਮੀਟ ਹੈ ਜਾਂ ਸ਼ਰਾਬ ਹੈ, ਉਹ ਨਹੀਂ ਹੋਣਾ ਚਾਹੀਦਾ। ਤਾਂ ਉਹਦੇ ਸੰਬੰਧ 'ਚ ਅਸੀਂ ਕਈ ਵਾਰੀ ਨਗਰਪਾਲਿਕਾ ਨੂੰ ਵੀ, ਆਪਣੇ ਜਿਹੜੇ ਮਿਊਨਿਸਪਲ ਦੇ ਹੈਗੇ ਆ, ਉਹਨਾਂ ਨੂੰ ਵੀ ਲਿਖਿਆ ਤੇ ਡੀਸੀ ਸਾਹਿਬ ਨੂੰ ਵੀ, ਬਟ ਹਜੇ ਤੱਕ ਕਦੇ ਕਾਰਵਾਈ ਨਹੀਂ ਹੋਈ ਸੀ। ਤੇ ਇਹ ਮੰਡੀ ਵਾਲਿਆਂ ਦਾ ਬਹੁਤ ਵਧੀਆ ਉਪਰਾਲਾ ਹੈ, ਸਪੈਸ਼ਲੀ ਸ਼੍ਰੀ ਵਿਪਨ ਕੁਮਾਰ ਜੀ ਚੀਕੂ, ਜਿਨ੍ਹਾਂ ਨੇ ਇਸ ਦਾ ਇਨੀਸ਼ੀਏਟਿਵ ਲਿਆ ਤੇ ਬੱਚਿਆਂ ਬਾਰੇ ਸੋਚਦੇ ਹੋਏ ਕਿ ਬੱਚਿਆਂ ਤੇ ਇਸ ਤਰ੍ਹਾਂ ਦਾ ਗਲਤ ਅਸਰ ਨਾ ਪਵੇ, ਤੇ ਉਹ ਇਹਨਾਂ ਨੇ ਇਹਨੂੰ ਡਿਸਮੈਂਟਲ ਕਰਨ ਦੇ ਵਿੱਚ ਆਪਣਾ ਯੋਗਦਾਨ ਪਾਇਆ ਹੈ। ਤੇ ਅਸੀਂ ਬੜੇ ਧੰਨਵਾਦੀ ਹਾਂ ਪ੍ਰਧਾਨ, ਸਪੈਸ਼ਲੀ ਪ੍ਰਧਾਨ ਜੀ ਕਸ਼ਮੀਰੀ ਲਾਲ ਜੀ, ਠੀਕ ਹੈ, ਜਿਨ੍ਹਾਂ ਵੱਲੋਂ ਇਹ ਕਾਰਵਾਈ ਕੀਤੀ ਜਾ ਰਹੀ ਹੈ। ਬਾਕੀ ਅਸੀਂ ਜੇ ਸਾਡੇ ਵੱਲੋਂ ਕੋਈ ਵੀ ਕਿਸੇ ਤਰ੍ਹਾਂ ਦੇ ਸਹਿਯੋਗ ਦੀ ਮੰਗ ਕਰਨਗੇ ਤਾਂ ਅਸੀਂ ਸਾਰਾ ਸਟਾਫ ਹਮੇਸ਼ਾ ਇਹਨਾਂ ਨਾਲ ਸਹਿਯੋਗ ਕਰਨ ਲਈ ਤਿਆਰ ਹੈ।
ਧੰਨਵਾਦ।
ਮੈਂ ਚਰਨਜੀਤ ਸਿੰਘ ਜੀ, ਇੱਕ ਖੋਖੇ ਦਾ ਮਾਲਕ ਹਾਂ ਜੀ। ਅਸੀਂ 40 ਸਾਲ ਤੋਂ ਖੋਖਿਆਂ ਦੇ ਵਿੱਚ ਆਪਣਾ ਰੁਜ਼ਗਾਰ ਕਮਾ ਰਹੇ ਹਾਂ।
ਕਿੱਥੇ ਹੈ ਬਾਈ ਜੀ ਖੋਖਾ, ਕਿੱਥੇ ਤੁਹਾਡਾ?
ਖੋਖਾ ਸਾਡਾ ਰੇਲਵੇ ਗੇਟ ਦੇ ਨੇੜੇ ਆ ਜੀ, ਰੇਲਵੇ ਫਾਟਕ ਦੇ।
ਕਾਹਦਾ ਖੋਖਾ ਸੀ ਇਹ?
ਖੋਖਾ ਮੇਰਾ ਬਿਜਲੀ ਦੇ ਕੰਮ ਦਾ ਜੀ। ਅਸੀਂ ਲੋਕ ਸੇਵਾਵਾਂ ਦੇ ਵਿੱਚ ਵੀ ਕੰਮ ਕਰਦੇ ਰਹੇ ਹਾਂ ਤੇ ਅਸੀਂ ਚਾਹੁੰਦੇ ਹਾਂ ਵੀ ਸਾਡੇ ਰੁਜ਼ਗਾਰ ਨੂੰ ਨਾ ਖੋਹਿਆ ਜਾਵੇ। ਜੇ ਕਿਸੇ ਤਰ੍ਹਾਂ ਦੀਆਂ ਵੀ ਪ੍ਰੋਬਲਮ ਆ, ਅਸੀਂ ਕਮੇਟੀ ਨੂੰ ਇੱਥੋਂ ਤੱਕ ਵੀ ਕਿਹਾ ਵੀ ਜੇ ਕਮੇਟੀ ਸਾਡੇ ਤੋਂ ਕਿਸੇ ਤਰ੍ਹਾਂ ਦਾ ਕੋਈ ਕਿਰਾਇਆ ਵਸੂਲਣਾ ਚਾਹੁੰਦੀ ਆ, ਅਸੀਂ ਕਿਰਾਇਆ ਦੇਣ ਲਈ ਵੀ ਤਿਆਰ ਆ। ਇਸ ਤੋਂ ਇਲਾਵਾ ਅਸੀਂ ਸਾਫ਼ ਸਫਾਈ ਦਾ ਵੀ ਪੂਰਾ ਧਿਆਨ ਰੱਖਦੇ ਹਾਂ, ਪੂਰਾ ਕਮੇਟੀ ਨਾਲ ਸਹਿਯੋਗ ਕਰਦੇ ਹਾਂ। ਇਸ ਤੋਂ ਇਲਾਵਾ ਕਮੇਟੀ ਨੇ ਸਾਨੂੰ 7 ਦਿਨਾਂ ਦਾ ਅਲਟੀਮੇਟਮ ਦਿੱਤਾ ਸੀ ਤੇ ਅੱਜ ਚੌਥਾ ਦਿਨ ਆ। ਗਰੀਬਾਂ ਨੂੰ ਪਹਿਲੀ ਗੱਲ ਤਾਂ ਇਹ ਆ ਵੀ ਉਹਨਾਂ ਦਾ ਸਮਾਨ ਸਾਂਭਣ ਦਾ ਵੀ ਮੌਕਾ ਨਹੀਂ ਦਿੱਤਾ ਜਾ ਰਿਹਾ। ਉਹਨਾਂ ਦਾ ਨੁਕਸਾਨ ਜਿਹੜਾ ਕਿ ਆਰਥਿਕ ਨੁਕਸਾਨ ਹੋ ਰਿਹਾ। ਮੈਂ ਚਾਹੂੰਗਾ ਵੀ ਸਰਕਾਰ ਇਸ ਵੱਲ ਧਿਆਨ ਦੇਵੇ ਤੇ ਸਾਡੀਆਂ ਲੋੜਾਂ, ਸਾਡੀਆਂ ਮਜਬੂਰੀਆਂ ਤੇ ਸਾਡੀਆਂ ਮੰਗਾਂ ਵੱਲ ਧਿਆਨ ਦੇਵੇ।
ਨਹੀਂ, ਇਹ ਮੰਗ ਦਾ ਕਿਸੇ ਨੂੰ ਤੁਸੀਂ ਆਪਣਾ ਸੂਚਨਾ ਦਿੱਤੀ ਹੈ ਜਾਂ ਕੋਈ ਮੰਗ ਪੱਤਰ ਦਿੱਤਾ ਪ੍ਰਧਾਨ ਨੂੰ ਤੁਸੀਂ?
ਇਹ ਨਹੀਂ ਦਿੱਤਾ ਗਿਆ ਕਿਉਂਕਿ ਵਿੱਚ 3-4 ਦਿਨਾਂ ਦੀਆਂ ਤਿਉਹਾਰਾਂ ਦੀਆਂ ਛੁੱਟੀਆਂ ਕਰਕੇ ਅਸੀਂ ਨਹੀਂ ਮਿਲ ਸਕੇ। ਅਸੀਂ ਉਹਨਾਂ ਨੂੰ ਬੇਨਤੀ ਕਰਨੀ ਸੀ ਵੀ ਸਾਡੇ ਜਿਹੜੇ ਕੋਈ ਖੋਖਿਆਂ ਦੀ ਕੋਈ ਕਮੀ ਪੇਸ਼ੀ ਆ, ਸਾਨੂੰ ਦੱਸੀ ਜਾਵੇ ਤੇ ਅਸੀਂ ਕਿਰਾਇਆ ਭਰਨ ਲਈ ਵੀ ਤਿਆਰ ਸੀਗੇ।
ਪਰ ਨਗਰ
80 ਦੇ ਬੈਠੇ ਆ, ਮੇਰੀ ਵੀ ਇੱਥੇ ਦੁਕਾਨ ਸੀ। 80 'ਚ ਅਸੀਂ 30 ਰੁਪਏ ਕਿਰਾਇਆ, ਉਦੋਂ ਹਰਨਾਮਾ ਹੁੰਦਾ ਸੀ, ਮਿਲਖੀ ਦਾ ਸੀ, ਅਸੀਂ 30 ਰੁਪਏ ਕਿਰਾਇਆ ਭਰਦੇ ਰਹੇ। ਇਹ ਸਰਕਾਰਾਂ ਨੇ ਵਾਅਦਾ ਕੀਤੀ, ਲੋਕਾਂ ਦੀ ਸਰਕਾਰ ਆਮ ਲੋਕਾਂ ਦੀ, ਤੇ ਆਮ ਲੋਕਾਂ ਦਾ ਉਜਾੜਾ ਕਰਨ ਲੱਗੇ ਹੋਏ ਆ। ਸਾਡੀਆਂ ਇਹ ਅਸੀਂ 45 ਸਾਲਾਂ ਦੇ ਇੱਥੇ ਬੈਠੇ ਆ, ਅਸੀਂ ਆਪਦੇ ਬੱਚੇ ਪਾਲਦੇ ਸੀ। ਇਹ ਸਾਮਰਾਜੀ ਜ਼ਬਰ ਹੈ। ਜਿਹੜੀਆਂ ਬਾਜ਼ਾਰ ਦੇ ਵਿੱਚ ਮਾਰਕੀਟ ਬਣੀ ਆ, ਉਹ ਸਾਰੀਆਂ ਖੋਖੇ ਸੀਗੇ, ਉਹ ਹਜਾਮਤਾਂ ਵਾਲੇ ਸੀ ਜੋ ਸੀਗੇ ਉੱਥੇ ਸਾਰੇ। ਨਿੱਕਾ ਰਾਮ ਘੁੱਗਾ ਹੁੰਦਾ ਸੀਗਾ, ਗਿਆਰਸੀ ਹੁੰਦਾ ਸੀ ਤੇ ਕਾਸ਼ੀ ਰਾਮ ਹੁੰਦਾ ਸੀਗਾ, ਮੈਨੂੰ ਸਾਰਿਆਂ ਦਾ ਪਤਾ, ਉਹ ਵੀ ਖੋਖੇ ਸੀਗੇ। ਉਹ ਸਾਮਰਾਜੀ ਦੇ ਹਿਸਾਬ ਨਾਲ ਉਹ ਪੱਕੇ ਬਣ ਗਏ। ਜਿਹੜੇ ਅਸੀਂ ਮਜ਼ਦੂਰ ਜਾਂ ਗਰੀਬ ਆਪਦੀ ਰੋਜੀ ਰੋਟੀ ਕਮਾਉਂਦੇ ਆ, ਉਹਨਾਂ ਦੇ ਇਹ ਖੋਖੇ ਢਾਉਣ ਲੱਗੇ ਹੋਏ ਆ।
ਹਾਂਜੀ ਪ੍ਰਧਾਨ ਜੀ, ਜਿਹੜੇ ਅੱਜ ਖੋਖੇ ਢਵਾਏ ਜਾ ਰਹੇ ਆ, ਕੀ ਮਾਮਲਾ ਹੈ ਤੇ ਕਿਉਂ ਢਵਾਏ ਜਾ ਰਹੇ ਆ?
ਇਹ ਜਿਹੜੀ ਜਗ੍ਹਾ ਨਾ, ਇਹ ਨਗਰ ਕੌਂਸਲ ਦੀ ਜਗ੍ਹਾ ਸੀਗੀ। ਨਗਰ ਕੌਂਸਲ ਦੀ ਜਗ੍ਹਾ ਦੇ ਵਿੱਚ ਜਦੋਂ ਤਹਿ ਬਜ਼ਾਰੀ ਹੁੰਦੀ ਸੀ ਪਹਿਲਾਂ, ਜਦੋਂ ਤਹਿ ਬਜ਼ਾਰੀ ਲਾਗੂ ਹੁੰਦੀ ਸੀ, ਉਦੋਂ ਇਹਨਾਂ ਨੂੰ ਖੋਖੇ ਚਲੋ ਇਹਨਾਂ ਨੇ ਰੱਖ ਲਏ ਸੀ, ਆਪਦੇ ਪੈਸੇ ਪਹਿਲਾਂ ਭਰਦੇ ਸੀ।
ਅੱਛਾ ਜੀ।
ਹੁਣ ਨਹੀਂ ਪੈਸਾ ਕੋਈ ਵੀ ਭਰਾਉਂਦੀ ਸਰਕਾਰ। ਹੁਣ ਇਹਨਾਂ ਨੇ ਹਾਈ ਕੋਰਟ ਦੇ ਆਰਡਰ ਆ ਵੀ ਇਹਨਾਂ ਨੂੰ ਜਗ੍ਹਾ ਜਿਹੜੀ ਜੇ ਨਜਾਇਜ਼ ਕਬਜ਼ੇ ਕੀਤੇ ਵੀ ਆ ਵੀ ਉਹ ਖਾਲੀ ਕਰਵਾਓ। ਬਾਕੀ ਸਕੂਲ ਵਾਲਿਆਂ ਨੇ ਬਹੁਤ ਸ਼ਿਕਾਇਤਾਂ ਕੀਤੀਆਂ ਸੀ, ਮੰਡੀ ਨਿਵਾਸੀਆਂ ਨੇ ਬਹੁਤ ਸ਼ਿਕਾਇਤਾਂ ਕੀਤੀਆਂ ਸੀਗੀਆਂ। ਉਹਨਾਂ ਦੀਆਂ ਸ਼ਿਕਾਇਤਾਂ ਸੁਣਦੇ ਹੋਏ ਹਾਈ ਕੋਰਟ ਦੇ ਆਰਡਰ ਵੀ ਆਏ ਆ ਵੀ ਇਹਨਾਂ ਖੋਖਿਆਂ ਨੂੰ ਜਿਹੜੇ ਨਜਾਇਜ਼ ਪਏ ਆ, ਇਹਨਾਂ ਨੂੰ ਚੁਕਾਇਆ ਜਾਵੇ।
ਕੁਝ ਖੋਖੇ ਵਾਲੇ ਇਹ ਕਹਿ ਰਹੇ ਵੀ ਸਾਨੂੰ ਤਾਂ 20-20 ਸਾਲ, 25-25 ਸਾਲ ਹੋ ਗਏ ਇੱਥੇ ਕੰਮ
ਦੇਖੋ ਜੀ, 20 ਸਾਲ ਵੀ ਹੋ ਗਏ ਹੋਣਗੇ, ਪਰ ਜਿਹੜੇ ਖੋਖੇ ਬੰਦ ਪਏ ਸੀ ਨਾ ਜੀ, ਉਹਨਾਂ ਦੇ ਵਿੱਚ ਨਸ਼ੇ ਕਰਨ ਵਾਲੇ ਆਦਮੀ ਆ ਕੇ ਨਸ਼ੇ ਕਰਦੇ ਸੀ ਰਾਤ ਨੂੰ, ਦਿਨੇ, ਤੇ ਚੋਰੀਆਂ ਦਾ ਵੀ ਡਰ ਰਹਿੰਦਾ ਸੀਗਾ। ਇਹ ਐਂ ਤਾਂ ਪਤਾ ਲੱਗਦਾ ਨਹੀਂ ਸੀ। ਜੇ ਕਿਸੇ ਦਾ ਆਪਦਾ ਖੋਖਾ ਹੋਵੇ, ਫਿਰ ਤਾਂ ਬੰਦਾ ਆ ਕੇ ਸੌ ਖੋਲ੍ਹਦਾ ਖੋਖੇ ਨੂੰ, ਪਰ ਮਤਲਬ ਉੱਥੇ ਖੋਲ੍ਹਦਾ ਤਾਂ ਕੋਈ ਹੈ ਹੀ ਨਹੀਂ ਸੀਗਾ। ਉਹ ਐਂ ਸਮਝਦੇ ਵੀ ਭਾਈ ਉਹ ਜਿਹਦਾ ਖੋਖਾ ਉਹ ਨਾ ਹੋਵੇ, ਪਰ ਮਤਲਬ ਕਹਿੰਦਾ ਵੀ ਉੱਥੇ ਨਸ਼ੇ ਵੀ ਬੰਦੇ ਵਾਧੂ ਕਰਦੇ ਸੀ।
ਤੇ ਨਜਾਇਜ਼ ਕਬਜ਼ੇ ਹੋਰ ਵੀ ਕਿਤੇ ਰਹੇ?
ਨਜਾਇਜ਼ ਕਬਜ਼ੇ ਕਿਤੇ ਵੀ ਹੈਗੇ, ਉਹ ਸਾਰੇ ਚੁਕਾਏ ਜਾਣਗੇ।
ਠੀਕ ਹੈ।